ਮੈਡਮ, ਜਿਹੜਾ ਕਿ ਅੱਜ bhasha vibhag ਵੱਲੋਂ ਖਾਲਸਾ ਕਾਲਜ ਦੇ ਵਿੱਚ ਜਿਹੜਾ ਕਿ ਕਵੀ ਸੰਮੇਲਨ ਕਰਵਾਇਆ ਜਾ ਰਿਹਾ ਹੈ, ਕਿਸ ਤਰੀਕੇ ਨਾਲ ਇਹ ਜਿਹੜਾ ਕਿ ਸੰਮੇਲਨ ਦੀ ਭੂਮਿਕਾ ਨਿਭਾਈ ਗਈ ਹੈ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ Lyallpur Khalsa college urban estate Kapurthala ਦੇ ਵਿਹੜੇ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਅਤੇ ਉਚੇਰੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਯੋਗ ਰਹਿਨੁਮਾਈ ਹੇਠ ਅਤੇ ਡਾਇਰੈਕਟਰ bhasha vibhag ਮੈਡਮ ਹਰਪ੍ਰੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ bhasha vibhag Kapurthala ਵੱਲੋਂ ਤ੍ਰੈ ਭਾਸ਼ੀ ਕਵੀ ਦਰਬਾਰ ਅੱਜ ਇੱਥੇ ਉਲੀਕਿਆ ਗਿਆ ਹੈ। ਤਿੰਨੋਂ ਭਾਸ਼ਾਵਾਂ hindi, punjabi ਅਤੇ ਉਰਦੂ ਭਾਸ਼ਾਵਾਂ ਦੇ ਨਾਮਵਰ ਸ਼ਾਇਰ ਅਤੇ ਕਵੀਜਨ ਇਸ ਸਮਾਗਮ ਵਿੱਚ ਪਹੁੰਚੇ ਨੇ ਅਤੇ ਉਹਨਾਂ ਦੀਆਂ ਰਚਨਾਵਾਂ ਦੀ ਪੇਸ਼ਕਾਰੀ ਇੱਥੇ ਹੋ ਰਹੀ ਹੈ। ਅਤੇ ਅੱਜ ਦੇ ਸਮਾਗਮ ਦੇ ਸਾਡੇ ਮੁੱਖ ਮਹਿਮਾਨ ਪਦਮ ਸ਼੍ਰੀ ਡਾਕਟਰ ਹਰਮਿੰਦਰ ਸਿੰਘ ਬੇਦੀ ਪਧਾਰੇ ਨੇ ਇੱਥੇ ਅਤੇ ਅੱਜ ਸਮਾਗਮ ਦੀ ਪ੍ਰਧਾਨਗੀ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਜੀ ਕਰ ਰਹੇ ਨੇ, ਜੋ ਕਿ ਉੱਘੇ ਲੇਖਕ ਅਤੇ ਚਿੰਤਕ ਨੇ, ਅਤੇ ਸਮਾਗਮ ਦੇ ਵਿਸ਼ੇਸ਼ ਮਹਿਮਾਨ ਡਾਕਟਰ ਬਲਦੇਵ ਸਿੰਘ ਢਿੱਲੋਂ ਜੀ ਹਨ, ਜੋ ਕਿ ਇੱਕ ਬਹੁਤ ਹੀ ਇੰਟਲੈਕਚੁਅਲ ਪਰਸਨੈਲਿਟੀ ਵੀ ਨੇ ਅਤੇ ਖਾਲਸਾ ਕਾਲਜ ਦੇ ਪ੍ਰਿੰਸੀਪਲ ਵੀ ਨੇ, ਅਤੇ ਇਸ ਭੂਮਿਕਾ ਅਧੀਨ ਜਿਹੜਾ ਕਵੀ ਦਰਬਾਰ ਹੈ ਉਹ ਉਲੀਕਿਆ ਗਿਆ ਹੈ।
ਮੈਡਮ, ਇਹਦੇ ਵਿੱਚ ਟੋਟਲ ਕਿੰਨੇ ਕੁ ਮਤਲਬ ਕਿ ਕਹਿ ਲਓ ਕਿ ਜਿਹੜੇ ਕਿ ਆਏ ਆ ਭਾਗ ਲੈਣ?
ਹਾਂਜੀ, ਇਸ ਤ੍ਰੈਭਾਸ਼ੀ ਕਵੀ ਦਰਬਾਰ ਦੇ ਵਿੱਚ ਤਿੰਨੋਂ ਭਾਸ਼ਾਵਾਂ ਨਾਲ ਸੰਬੰਧਿਤ ਪੰਦਰਾਂ ਕਵੀਆਂ ਦੀ ਪੇਸ਼ਕਾਰੀ ਇੱਥੇ ਕੀਤੀ ਜਾ ਰਹੀ ਹੈ। ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਗਜ਼ਲਾਂ, ਨਜ਼ਮਾਂ, ਸ਼ਾਇਰ, ਸ਼ੇਅਰ, ਕਵਿਤਾ, ਗੀਤ ਦੀ ਜਿਹੜੀ ਪੇਸ਼ਕਾਰੀ ਹੈ ਇਸ ਸਮਾਗਮ ਦੇ ਵਿੱਚ ਹੋ ਰਹੀ ਹੈ।
ਆਉਣ ਵਾਲੇ ਟਾਈਮ 'ਤੇ ਮੈਡਮ ਹੋਰ ਵੀ ਪ੍ਰੋਗਰਾਮ ਲਿਖੇ ਜਾਣਗੇ?
ਹਾਂਜੀ, ਸਰਕਾਰ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਸਮਾਗਮਾਂ ਦੀ ਲੜੀ bhasha vibhag ਵੱਲੋਂ ਸ਼ੁਰੂ ਹੋ ਚੁੱਕੀ ਹੈ ਅਤੇ ਕਵੀ ਦਰਬਾਰ, ਫਿਰ ਰੰਗਮੰਚ ਨਾਲ ਸੰਬੰਧਿਤ ਕੁਇਜ਼ ਮੁਕਾਬਲੇ, ਪ੍ਰਸ਼ਨੋੱਤਰੀ ਮੁਕਾਬਲੇ, ਸਾਹਿਤ ਸਿਰਜਣ ਮੁਕਾਬਲੇ, ਨਾਟਕ ਮੁਕਾਬਲੇ ਅਤੇ ਹੋਰ ਵੱਖ-ਵੱਖ ਗਤੀਵਿਧੀਆਂ bhasha vibhag ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਵੀ ਕਰਵਾਈਆਂ ਜਾਣਗੀਆਂ ਅਤੇ ਕਪੂਰਥਲੇ ਵਿੱਚ ਵੀ ਅਜਿਹੀ ਗਤੀਵਿਧੀਆਂ ਦੀ ਤਿਆਰੀ ਚੱਲ ਰਹੀ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਜੀਤ ਸਾਜਨ।
ਹਾਂਜੀ।
punjabi ਗਜ਼ਲਕਾਰ।
ਸਰ, ਜਿਵੇਂ ਕਿ ਤੁਸੀਂ ਅੱਜ ਵਿਸ਼ੇਸ਼ ਤੌਰ 'ਤੇ ਕਹਿ ਲਓ ਕਿ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਆ, ਕਿੱਦਾਂ ਦੇਖਦੇ ਕਿ ਜਿਹੜਾ ਕਿ ਸਰਕਾਰ ਦੇ ਅਤੇ ਡਿਪਾਰਟਮੈਂਟ ਦੇ ਉਪਰਾਲਿਆਂ ਨੂੰ?
ਸਰਕਾਰ ਦੀ ਰਹਿਨੁਮਾਈ ਹੇਠ ਇਹ ਜਿਹੜਾ ਵਿਭਾਗ ਹੈ, ਇਹ punjabi ਦੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦਾ ਹੈ। ਇਹਦੇ ਨਾਲ punjabi ਪਿਆਰਿਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ ਅਤੇ punjabi ਦੀ ਪ੍ਰਫੁੱਲਤਾ, ਇਸ ਦੇ ਵਿਕਾਸ 'ਤੇ ਕੰਮ ਹੋ ਰਿਹਾ। ਇਹ ਬੜਾ ਸ਼ਲਾਘਾਯੋਗ ਕਦਮ ਹੈ। ਇਸੇ ਤਰ੍ਹਾਂ ਇਹ ਪ੍ਰੋਗਰਾਮ ਚੱਲਦੇ ਰਹਿਣ ਅਤੇ ਸਰਕਾਰ ਰਹਿਨੁਮਾਈ ਕਰਦੀ ਰਹੇ, ਇਹ ਮੇਰੀ ਇੱਛਾ ਹੈ।
ਤੁਹਾਨੂੰ ਲੱਗਦਾ ਵਾ ਕਿ ਜਿਹੜਾ ਕਿ ਇਹ ਇਹ ਜਿਹੇ ਉਪਰਾਲੇ punjabi ਭਾਸ਼ਾ ਨੂੰ ਬਚਾਉਣ ਲਈ ਵੀ ਬਹੁਤ ਵਧੀਆ ਇੱਕ?
ਹਾਂ, ਇਹ punjabi ਭਾਸ਼ਾ ਨੂੰ ਬਚਾਉਣ ਲਈ ਇੱਦਾਂ ਦੇ ਉਪਰਾਲੇ ਹੀ ਤੇ ਜਿਹੜੇ ਇਹਨਾਂ ਕਰਕੇ ਤੇ punjabi ਬਚੀ ਰਹੇਗੀ, ਨਹੀਂ ਤੇ ਪਿੱਛੇ ਜਿਹੇ ਇੱਕ ਵਾਰੀ ਗੱਲ ਚੱਲੀ ਸੀ ਕਿ punjabi ਭਾਸ਼ਾ ਖਤਮ ਹੋ ਜਾਏਗੀ, ਪਰ ਜਿਹੜੀ punjabi ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਵਰਗੇ ਮਹਾਨ ਗ੍ਰੰਥ ਰਚੇ ਹੋਏ ਹਨ, ਉਹ ਕਦੀ ਖਤਮ ਨਹੀਂ ਹੋ ਸਕਦੀ। ਯੂਨੈਸਕੋ ਦਾ ਜਿਹੜਾ ਪਿੱਛੇ ਜਿਹਾ ਇੱਕ ਰੌਲਾ ਸੁਣਿਆ ਸੀ ਕਿ punjabi ਖਤਮ ਹੋ ਜਾਵੇਗੀ, ਸਾਨੂੰ ਮਾਣ ਹੈ ਕਿ ਅਸੀਂ ਉਸ punjabi ਦੇ ਨਾਲ ਵਾਬਸਤਾ ਹਾਂ, ਜਿਹੜੀ punjabi ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਰਗੇ ਗ੍ਰੰਥ ਮੌਜੂਦ ਹਨ।
ਸਰ, ਤੁਸੀਂ ਮੁੱਖ ਮਹਿਮਾਨ ਦੇ ਤੌਰ ਤੇ ਕਹਿ ਲਓ ਕਿ ਇਸ ਸੰਮੇਲਨ ਦੇ ਵਿੱਚ ਆਏ ਹੈ, ਤਾਂ ਜਿਹੜੇ ਕਿ ਸੰਮੇਲਨ ਦੇ ਵਿੱਚ ਕਿਸ ਤਰੀਕੇ ਨਾਲ ਲੋਕਾਂ ਦਾ ਜਿਹੜਾ ਕਿ ਇਹ ਜਿਹੜੇ ਸ਼ਿਰਕਤ ਕੀਤੀ ਹੈ ਲੋਕਾਂ ਦੁਆਰਾ, ਤੇ ਕਿੱਦਾਂ ਦੇਖਦੇ ਕਿ ਜਿਹੜੇ ਕਿ ਪ੍ਰੋਗਰਾਮ ਨੂੰ?
ਕਵੀ ਦਰਬਾਰ ਦੀ ਜਿਹੜੀ ਪਰੰਪਰਾ ਹੈ, ਪੰਜਾਬ ਸਰਕਾਰ ਦਾ bhasha vibhag ਉਹਨੂੰ ਚੰਗੇ ਢੰਗ ਦੇ ਨਾਲ ਮੁੜ ਸੁਰਜੀਤ ਕਰ ਰਿਹਾ ਹੈ। ਸਭ ਤੋਂ ਚੰਗੀ ਗੱਲ ਇਹ ਹੈ ਕਿ ਭਾਰਤੀ ਭਾਸ਼ਾਵਾਂ ਦੇ ਪ੍ਰਤੀ ਇਸ ਤਰ੍ਹਾਂ ਦੀਆਂ ਕਾਵਿ ਗੋਸ਼ਟੀਆਂ ਇੱਕ ਚੇਤਨਾ ਪੈਦਾ ਕਰਦੀਆਂ ਨੇ। ਅੱਜ ਦੀ ਇਸ ਕਾਵਿ ਗੋਸ਼ਟੀ ਵਿੱਚ hindi, punjabi ਅਤੇ ਉਰਦੂ ਦੇ ਬਿਹਤਰੀਨ ਕਵੀਆਂ ਨੇ ਆਪਣਾ ਕਲਾਮ ਪੜ੍ਹ ਕੇ ਸੁਣਾਇਆ। ਇਹਦੇ ਦੋ ਤਰ੍ਹਾਂ ਦੇ ਪ੍ਰਭਾਵ ਨੌਜਵਾਨ ਪੀੜ੍ਹੀ 'ਤੇ ਪੈਣਗੇ। ਇੱਕ ਤਾਂ ਭਾਸ਼ਾਵਾਂ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਚਾਅ ਅਤੇ ਇੱਛਾ ਸ਼ਕਤੀ ਪੈਦਾ ਹੋਵੇਗੀ ਅਤੇ ਦੂਸਰਾ ਉਹ ਆਪਣੀ ਮਾਂ ਬੋਲੀ punjabi ਦੀ ਪਰੰਪਰਾ ਦੇ ਨਾਲ, punjabi ਦੀ ਉਸ ਵੱਡੇ ਕਵੀਆਂ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਰੁਚੀ ਪੈਦਾ ਹੋਵੇਗੀ ਅਤੇ punjabi ਸਾਹਿਤ ਅਤੇ ਖਾਸ ਕਰਕੇ punjabi ਕਾਵਿ ਵਾਸਤੇ ਇਹੋ ਜਿਹੇ ਉਤਸਵ ਬੜੇ ਵਧੀਆ ਢੰਗ ਦੇ ਨਾਲ ਇੱਕ ਨਵੀਂ ਚੇਤਨਾ ਪੈਦਾ ਕਰ ਸਕਦੇ ਨੇ। ਮੈਂ ਜ਼ਿਲ੍ਹਾ ਭਾਸ਼ਾ ਅਫਸਰ kapurthala ਨੂੰ, ਪੰਜਾਬ ਸਰਕਾਰ ਦੇ bhasha vibhag ਨੂੰ ਵਧਾਈ ਦਿੰਦਾ ਕਿ ਉਹਨਾਂ ਦੇ ਅਜਿਹੇ ਯਤਨਾਂ ਸਦਕਾ punjabi ਸੱਭਿਆਚਾਰ ਵੀ ਉੱਨਤ ਹੋਵੇਗਾ।
ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਮੁਹੰਮਦ ਅੱਬਾਸ ਧਾਲੀਵਾਲ, ਮਲੇਰਕੋਟਲਾ ਤੋਂ ਹਾਂ।
ਹਾਂਜੀ ਸਰ, ਜਿਵੇਂ ਕਿ ਸਰਕਾਰ ਵੱਲੋਂ ਇਹ ਸੰਮੇਲਨ ਕਰਵਾਏ ਜਾ ਰਹੇ ਹੈ, ਤਾਂ ਕਿੱਦਾਂ ਦੇਖਦੇ ਜਿਹੜੇ ਕਿ ਸਰਕਾਰ ਦੇ ਉਪਰਾਲਿਆਂ ਨੂੰ?
ਯਕੀਨਨ ਇਹ ਇੱਕ ਬਹੁਤ ਅੱਛੀ ਕੋਸ਼ਿਸ਼ ਹੈ, ਵਧੀਆ ਉਪਰਾਲਾ ਹੈ, ਠੀਕ ਹੈ। ਇਸ ਦੇ ਨਾਲ ਜਿੱਥੇ ਜਿਹੜੇ ਕਵੀ ਨੇ punjabi ਦੇ, ਉਹਨਾਂ ਨੂੰ ਉਤਸ਼ਾਹ ਮਿਲ ਰਿਹਾ ਹੈ, ਇਸ ਦੇ ਨਾਲ ਹੀ ਇਹ ਦੂਜੀਆਂ ਲੈਂਗੁਏਜ ਨੂੰ ਵੀ ਪ੍ਰਫੁੱਲਤ ਕਰ ਰਹੇ ਨੇ। ਜਿਵੇਂ ਅੱਜ ਅਸੀਂ ਬਤੌਰ ਉਰਦੂ ਸ਼ਾਇਰ ਇੱਥੋਂ ਮਲੇਰਕੋਟਲਾ ਤੋਂ ਆਏ ਹਾਂ ਅਤੇ ਮੇਰੇ ਨਾਲ ਕੁਝ ਹੋਰ ਸ਼ਾਇਰ ਵੀ ਨੇ, ਉਹ ਵੀ ਉਰਦੂ ਦੇ ਅਤੇ punjabi ਦੇ ਸ਼ਾਇਰ ਨੇ ਅਤੇ ਉਹ ਆਏ ਨੇ। ਬਹੁਤ ਵੱਡੀ ਕੋਸ਼ਿਸ਼ ਹੈ, ਬੜਾ ਅੱਛਾ ਉਪਰਾਲਾ ਹੈ ਸਰਕਾਰ ਦਾ। ਯਕੀਨਨ ਇਸ ਨਾਲ ਜਿਹੜਾ ਆਪਣੇ ਅਦਬ ਦੇ ਨਾਲ ਰਿਲੇਟਡ ਸ਼ਖਸੀਅਤਾਂ ਨੇ, ਉਹਨਾਂ ਨੂੰ ਇੱਜ਼ਤ ਮਾਣ ਮਿਲਦਾ ਜਿੱਥੇ ਉੱਥੇ ਉਸ ਦੇ ਨਾਲ ਹੀ ਨਾਲ ਹੀ ਮਤਲਬ ਅਦਬ ਨੂੰ ਇੱਕ ਮਤਲਬ ਸਤਿਕਾਰ ਦਿੱਤਾ ਜਾ ਰਿਹਾ ਅਤੇ ਅਦਬ ਦੇ ਪ੍ਰਫੁੱਲਤ ਹੋਣ ਦੇ ਇਹਦੇ 'ਚ ਸਰਕਾਰ 'ਚ ਬਹੁਤ ਜ਼ਿਆਦਾ ਅੱਛੇ ਚਾਂਸਸ ਨੇ ਔਰ ਮੈਂ ਉਮੀਦ ਕਰਦਾ ਹਾਂ ਅੱਗੇ ਵੀ ਇਹ ਜਿਵੇਂ ਆਪਣੇ ਇੱਥੇ ਅੱਜ ਬੁਲਾਇਆ ਗਿਆ ਸਾਨੂੰ ਜ਼ਿਲ੍ਹਾ kapurthala ਵੱਲੋਂ, ਭਾਸ਼ਾ bhasha vibhag ਵੱਲੋਂ, ਅੱਗੇ ਵੀ ਆਇੰਦਾ ਵੀ ਸਾਨੂੰ ਬੁਲਾਇਆ ਜਾਂਦਾ ਰਹੇਗਾ ਅਤੇ ਇਸੇ ਤਰ੍ਹਾਂ ਆਪਣੀ ਜਿਹੜੀ ਜ਼ੁਬਾਨ ਆ, ਭਾਸ਼ਾ ਹੈ, ਇਸ ਦੀ ਪਾਸਦਾਰੀ ਕੀਤੀ ਜਾਵੇਗੀ ਅਤੇ ਇਸ ਨੂੰ ਪ੍ਰਫੁੱਲਤ ਕਰਨ ਲਈ ਹੋਰ ਯਕੀਨਨ ਚੰਗੇ ਉਪਰਾਲੇ ਕੀਤੇ ਜਾਣਗੇ।
ਸਰ, ਜੇ ਗੱਲ ਕਰੀਏ, ਤੁਸੀਂ ਵੀ ਵਿਸ਼ੇਸ਼ ਤੌਰ 'ਤੇ ਜਿਹੜੇ ਕਿ ਸੰਮੇਲਨ ਦੇ ਵਿੱਚ ਪਹੁੰਚੇ ਹੈ, ਕਿੱਦਾਂ ਦੇਖਦੇ ਕਿ ਜਿਹੜੇ ਕਿ bhasha vibhag ਦੇ ਜਿਹੜੇ ਉਪਰਾਲਿਆਂ ਨੂੰ?
ਜੀ। ਇਹ ਦੇਖੋ ਜੀ, ਬਹੁਤ ਅੱਛੀ ਗੱਲ ਹੈ ਕਿ bhasha vibhag punjab ਤੇ ਜ਼ਿਲ੍ਹਾ ਭਾਸ਼ਾ ਦਫ਼ਤਰ kapurthala ਵੱਲੋਂ ਇਹ ਜਿਹੜੇ ਵਿਸ਼ੇਸ਼ ਉਪਰਾਲੇ ਕਰਾਏ ਜਾ ਰਹੇ ਆ ਇਹ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ, punjabi ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ, ਇਹ ਬਹੁਤ ਚੰਗੀ ਗੱਲ ਹੈ। ਅਤੇ ਅੱਜ ਇੱਥੇ ਜਿਹੜਾ ਤ੍ਰੈ ਭਾਸ਼ੀ ਕਵੀ ਦਰਬਾਰ ਕਰਾਇਆ ਜਾ ਰਿਹਾ ਹੈ, hindi, punjabi ਅਤੇ ਉਰਦੂ ਜ਼ਬਾਨ ਦੇ ਨਾਲ ਸੰਬੰਧਿਤ ਜਿਹੜਾ ਕਵੀ ਦਰਬਾਰ ਹੈ, ਜਿਹਦੇ ਵਿੱਚ ਤਿੰਨਾਂ ਜ਼ਬਾਨਾਂ ਦੇ ਸ਼ਾਇਰ ਦੂਰੋਂ ਦੂਰੋਂ ਸ਼ਾਮਲ ਹੋਏ ਨੇ। ਇਹੋ ਜਿਹੀਆਂ ਗਤੀਵਿਧੀਆਂ, ਇਹੋ ਜਿਹੇ ਜਿਹੜੇ ਉਪਰਾਲੇ ਆ ਨਾ, ਇਹ ਇਹਨਾਂ ਭਾਸ਼ਾਵਾਂ ਨੂੰ ਇਹ ਉਹ ਪ੍ਰਫੁੱਲਤ ਕਰਨ ਵਾਸਤੇ ਬਹੁਤ ਵਧੀਆ ਨੇ। ਅਤੇ ਮੈਂ ਮੁਬਾਰਕ ਦਿੰਦਾ ਹਾਂ ਮੈਡਮ ਜਸਪ੍ਰੀਤ ਕੌਰ ਜੀ, ਜ਼ਿਲ੍ਹਾ ਭਾਸ਼ਾ ਅਫਸਰ kapurthala ਨੂੰ, ਅਤੇ bhasha vibhag punjab ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿ ਉਹ ਇੱਦਾਂ ਦੇ ਉਪਰਾਲੇ, ਇੱਦਾਂ ਦੇ ਉੱਦਮ ਜਿਹੜੇ ਕਰਦੇ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਵੀ ਇਹ ਇੱਛਾ ਹੈ ਕਿ ਉਹ ਇਹੋ ਜਿਹੀਆਂ ਗਤੀਵਿਧੀਆਂ ਕਰਵਾਉਂਦੇ ਰਹਿਣ।
ਜੇ ਗੱਲ ਕਰੀਏ ਸਰਕਾਰ ਦੀ, ਸਰਕਾਰ ਵੱਲੋਂ ਜਿਹੜੇ ਕਿ ਇਹ ਜਿਹੜੇ ਕਿ ਉਪਰਾਲੇ ਉ- ਉਤਸ਼ਾਹਿਤ ਕੀਤਾ ਜਾਂਦਾ ਵਾ ਕਵੀਆਂ ਨੂੰ, ਕਿੱਦਾਂ ਦੇਖਦੇ ਸਰਕਾਰ ਦੀ ਕਾਰਜ ਨੂੰ?
ਜੀ ਜੀ। ਦੇਖੋ, ਸਰਕਾਰ ਦੀ ਵੀ ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਕਿ ਉਹ ਆਪਣੇ ਵੱਖ-ਵੱਖ ਅਦਾਰਿਆਂ ਦੇ ਜ਼ਰੀਏ ਇਹ ਇਹਨਾਂ ਗਤੀਵਿਧੀਆਂ ਨੂੰ ਹਮੇਸ਼ਾ ਪ੍ਰਫੁੱਲਤ ਕਰਨ, ਤਾਂ ਕਿ ਜਿਹੜੀਆਂ ਨੌਜਵਾਨ ਪੀੜ੍ਹੀਆਂ ਨੇ, ਇਹ ਜਿਹੜੇ ਨੌਜਵਾਨ ਸ਼ਾਇਰ ਨੇ, ਲੇਖਕ ਨੇ, ਕਵੀ ਨੇ, ਜਿਨ੍ਹਾਂ ਨੂੰ ਲਿਖਣ ਦਾ, ਪੜ੍ਹਨ ਦਾ ਸ਼ੌਕ ਹੈ, ਉਹ ਉਹਨਾਂ ਦੇ ਵਿੱਚ ਹੋਰ ਰੁਝੇਵਾਂ ਪੈਦਾ ਹੋਵੇ, ਹੋਰ ਦਿਲਚਸਪੀ ਪੈਦਾ ਹੋਵੇ। ਸਰਕਾਰ ਇਹਨਾਂ ਵਾਸਤੇ ਫੰਡਸ ਵੀ ਮੁਹੱਈਆ ਕਰਵਾ ਰਹੀ ਆ, ਇਹਨਾਂ ਵਾਸਤੇ ਵੱਖਰੀਆਂ ਵੱਖਰੀਆਂ ਗਤੀਵਿਧੀਆਂ ਵੀ ਕਰਵਾ ਰਹੀ ਆ, ਅਤੇ ਜਿਹੜੇ ਨਵੇਂ ਸ਼ਾਇਰ ਨੇ ਉਹਨਾਂ ਨੂੰ ਹੱਲਾਸ਼ੇਰੀ ਵੀ ਮਿਲਦੀ ਹੈ ਕਿ ਅਸੀਂ ਹੋਰ ਲਿਖੀਏ, ਹੋਰ ਚੰਗਾ ਜਿਹੜਾ ਸਾਹਿਤ ਹੈ ਉਹ ਸਿਰਜੀਏ।